ਉਨੱਤੀ ਤਰੀਕ ਦਾ ਜਿਹੜਾ ਅਸੀਂ ਕਾਰਜਕ੍ਰਮ ਸ਼੍ਰੀ ਮਹਾਕਾਲੀ ਮੰਦਿਰ ਪਟਿਆਲਾ ਦੇ ਵਿੱਚ ਰੱਖਿਆ ਗਿਆ, ਉਹਦੇ ਵਿੱਚ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦਾ ਜਿਹੜਾ ਹੈ ਉਨੱਤੀ ਜੁਲਾਈ ਨੂੰ ਜਨਮ ਦਿਨ ਹਰ ਸਾਲ ਅਸੀਂ ਮਨਾਇਆ ਕਰਦੇ ਸੀ, ਲੇਕਿਨ ਹੁਣ ਉਹ ਬ੍ਰਹਮਲੀਨ ਹੋ ਗਏ ਨੇ। ਇਸ ਵਾਰ ਸਾਨੂੰ ਅਖਾੜੇ ਤੋਂ ਆਦੇਸ਼ ਆਇਆ ਕਿ ਸੰਤ ਮਹਾਤਮਾ ਦੀ ਇੱਕ ਸ਼ੋਡਸ਼ੀ ਭੰਡਾਰਾ ਹੋਇਆ ਕਰਦਾ ਹੁੰਦਾ ਹੈ, ਉਹ ਜਿਹੜਾ ਹੈ ਸਾਨੂੰ ਅਖਾੜੇ ਵੱਲੋਂ ਆਦੇਸ਼ ਆਇਆ, ਜੂਨਾ ਅਖਾੜੇ ਵੱਲੋਂ ਜਿਹੜਾ ਸਾਨੂੰ ਆਦੇਸ਼ ਮਿਲਿਆ ਕਿ ਉਨੱਤੀ ਤਰੀਕ ਨੂੰ ਜਿਹੜਾ ਹੈ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦਾ ਸ਼ੋਡਸ਼ੀ ਭੰਡਾਰਾ, ਔਰ ਇਸ ਮੌਕੇ ਤੇ ਹਿੰਦੂ ਸੁਰੱਖਿਆ ਸਮਿਤੀ ਸ਼੍ਰੀ ਹਿੰਦੂ ਤਖ਼ਤ ਵੱਲੋਂ ਸ਼੍ਰੀ ਮਹਾਕਾਲੀ ਮੰਦਿਰ ਦੇ ਲੰਗਰ ਭਵਨ ਦੇ ਅੰਦਰ ਇੱਕ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਦੀ ਪ੍ਰਤਿਮਾ ਜਿਹੜੀ ਹੈ ਸਥਾਪਿਤ ਕੀਤੀ ਜਾਊਗੀ, ਜਿਹਦਾ ਅਨਾਵਰਨ ਜਿਹੜਾ ਹੈ ਉਹ ਵੀ ਉਨੱਤੀ ਤਰੀਕ ਨੂੰ ਕੀਤਾ ਜਾਊਗਾ। ਇਸ ਤੋਂ ਪਹਿਲਾਂ ਪੱਚੀ ਜੁਲਾਈ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਸ਼੍ਰੀ ਹਿੰਦੂ ਤਖ਼ਤ ਵੱਲੋਂ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਮੂਰਤੀ ਸਥਾਪਨਾ ਨੂੰ ਲੈ ਕੇ ਨਗਰ ਪਰਿਕਰਮਾ ਜਿਹੜੀ ਕਰਾਈ ਜਾਂਦੀ ਹੈ ਔਰ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੀ ਮੂਰਤੀ ਦੀ ਜਗਤ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੀ ਮੂਰਤੀ ਦੀ ਪਰਿਕਰਮਾ ਜਿਹੜੀ ਹੈ ਪਟਿਆਲਾ ਸ਼ਹਿਰ ਦੇ ਵਿੱਚ ਨਗਰ ਪਰਿਕਰਮਾ ਕਰਾਈ ਜਾਏਗੀ। ਉਸ ਤੋਂ ਬਾਅਦ ਉਹ ਮੂਰਤੀ ਜਿਹੜੀ ਹੈ ਸ਼ਿਵ ਸ਼ਕਤੀ ਸੇਵਾ ਦਲ ਲੰਗਰ ਚੈਰੀਟੇਬਲ ਟਰਸਟ ਦੇ ਲੰਗਰ ਭਵਨ ਦੇ ਹਾਲ ਦੇ ਵਿੱਚ ਸਥਾਪਿਤ ਕੀਤੀ ਜਾਊਗੀ, ਪੂਰੇ ਵਿਧੀ ਵਿਧਾਨ ਦੇ ਨਾਲ, ਪੂਰੇ ਰੀਤੀ ਰਿਵਾਜ ਦੇ ਨਾਲ, ਸਨਾਤਨੀ ਮਰਿਆਦਾ ਦੇ ਅਨੁਸਾਰ। ਔਰ ਉਸ ਮੂਰਤੀ ਦਾ ਅਨਾਵਰਨ ਜਿਹੜਾ ਹੈਗਾ ਉਨੱਤੀ ਜੁਲਾਈ ਨੂੰ ਹਰੀਗਿਰੀ ਜੀ ਮਹਾਰਾਜ ਔਰ ਦੇਸ਼ ਸਾਰੇ ਭਾਰਤ ਭਰ ਤੋਂ ਆਏ ਹੋਏ ਸੰਤ ਮਹਾਤਮਾ ਜਿਹੜੇ ਹੈ ਉਸ ਮੂਰਤੀ ਦੇ ਅਨਾਵਰਨ ਦੇ ਵਿੱਚ ਸ਼ਾਮਿਲ ਹੋਣਗੇ। ਇਸ ਮੌਕੇ ਤੇ ਸਾਡੇ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖ਼ਤ ਦੇ ਪੰਜਾਬ ਭਰ ਤੋਂ, ਦੇਸ਼ ਭਰ ਤੋਂ ਨੇਤਾਗਣ ਪਹੁੰਚ ਰਹੇ ਨੇ। ਸਾਡੇ ਸੰਤ ਸਮਾਜ ਦੇ ਮਹਾਮੰਡਲੇਸ਼ਵਰ ਜਗਤ ਗੁਰੂ ਔਰ ਹੋਰ ਵੀ ਕਈ ਪਹੁੰਚੇ ਹੋਏ ਸੰਤ ਸਮਾਜ ਜਿਹੜੇ ਹੈ ਇੱਥੇ ਪਹੁੰਚਣ ਦੀ ਉਮੀਦ ਹੈ। ਮੈਂ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ, ਸ਼੍ਰੀ ਹਿੰਦੂ ਤਖ਼ਤ ਵੱਲੋਂ ਭਾਰਤ ਦੀ ਪਟਿਆਲੇ ਦੀ ਜਨਤਾ ਨੂੰ ਅਪੀਲ ਕਰਦਾ ਕਿ ਇਸ ਮੌਕੇ ਤੇ ਸ਼੍ਰੀ ਮਹਾਕਾਲੀ ਮੰਦਿਰ ਆ ਕੇ ਸੰਤ ਮਹਾਤਮਾ ਦੇ ਦਰਸ਼ਨ ਕਰੋ, ਨਾਲੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਪ੍ਰਧਾਨ ਜੀ, ਇਹ ਤੁਹਾਡਾ ਜਿਹੜਾ ਫੰਕਸ਼ਨ ਹੈ, ਕਿਹੜੀ ਕਿਹੜੀ ਸੰਸਥਾਵਾਂ ਤੁਹਾਡਾ ਸਾਥ ਦੇ ਰਹੀਆਂ ਸਹਿਯੋਗ ਕਰ ਰਹੀਆਂ?
ਇਹ ਜਿਹੜਾ ਮੇਨ ਪ੍ਰੋਗਰਾਮ ਹੈ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖ਼ਤ ਵੱਲੋਂ ਕਰਵਾਏ ਜਾਣ ਦਾ ਆਦੇਸ਼ ਸਾਨੂੰ ਜੂਨਾ ਅਖਾੜੇ ਤੋਂ ਪ੍ਰਾਪਤ ਹੋਇਆ, ਔਰ ਇਹਦੇ ਵਿੱਚ ਜਿਹੜੀ ਹੈ ਸਾਡੀਆਂ ਸਾਡੇ ਨਾਲ ਜੁੜੀ ਹੋਈ ਸੰਸਥਾਵਾਂ, ਜਿਸ ਤਰ੍ਹਾਂ ਸ਼ਿਵ ਸ਼ਕਤੀ ਸੇਵਾ ਦਲ ਲੰਗਰ ਚੈਰੀਟੇਬਲ ਟਰਸਟ ਵੱਲੋਂ ਲੰਗਰ ਭੰਡਾਰਾ ਜਿਹੜਾ ਹੈ ਉਹ ਵਰਤਾਇਆ ਜਾਊਗਾ। ਹੋਰ ਵੀ ਜਿਹੜੀ ਸਾਡੇ ਨਾਲ ਸੰਸਥਾਵਾਂ ਜੁੜੀਆਂ ਹੋਈਆਂ ਨੇ, ਆਪਣਾ ਹਿੰਦੂ ਸੁਰੱਖਿਆ ਸਮਿਤੀ ਸੇਵਾ ਦਲ ਹੈ ਜਿਹੜਾ, ਹਿੰਦੂ ਸੁਰੱਖਿਆ ਸਮਿਤੀ ਮਹਿਲਾ ਮੰਡਲ ਹੈ, ਉਹ ਸਾਰੀਆਂ ਸੰਸਥਾਵਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੀਆਂ। ਸ਼ੋਭਾ ਯਾਤਰਾ ਜਿਹੜੀ ਹੈ ਸ਼ਹਿਰ ਦੇ ਵਿੱਚ ਨਿਕਲੇਗੀ। ਇੱਕ ਭਵਿਆ ਸ਼ੋਭਾ ਯਾਤਰਾ ਦਾ ਆਯੋਜਨ ਜਿਹੜਾ ਹੈ ਸ਼ਹਿਰ ਵਾਸੀਆਂ ਨੂੰ ਇੱਕ ਇੱਕ ਵਾਰੀ ਫੇਰ ਤੋਂ ਦੇਖਣ ਨੂੰ ਮਿਲੇਗਾ।
ਤੁਸੀਂ ਸ਼ਹਿਰ ਵਾਸੀਆਂ ਨੂੰ ਦੱਸ ਸਕਦੇ ਹੋ ਵੀ ਕਿੱਥੋਂ ਦੀ ਸਟਾਰਟ ਹੋਣੀ ਹੈ ਤੇ ਕਿਹੜੇ ਕਿਹੜੇ ਸ਼ਹਿਰ ਦੇ ਏਰੀਆ ਵਿੱਚੋਂ ਇਹ ਨਿਕਲੇਗੀ ਸ਼ੋਭਾ ਯਾਤਰਾ?
ਇਹ ਸ਼ੋਭਾ ਯਾਤਰਾ ਸਵੇਰੇ ਪੱਚੀ ਜੁਲਾਈ ਨੂੰ ਕਾਲੀ ਮਾਤਾ ਮੰਦਿਰ ਲੰਗਰ ਭਵਨ ਤੋਂ ਸਟਾਰਟ ਹੋ ਕੇ ਕੈਪੀਟਲ ਸਿਨੇਮੇ ਤੋਂ ਸ਼ਹਿਰ ਦੇ ਅੰਦਰ ਐਂਟਰ ਕਰੂਗੀ। ਉਸ ਤੋਂ ਬਾਅਦ ਲਾਹੌਰੀ ਗੇਟ, ਆਰੀਆ ਸਮਾਜ, ਕਟਰਾ ਸਾਹਿਬ ਸਿੰਘ, ਸਰਹੰਦੀ ਬਾਜ਼ਾਰ, ਸ਼ੀਤਲਾ ਮਾਤਾ ਮੰਦਿਰ ਰੋਡ ਔਰ ਮੰਡੀ ਦੇ ਵਿੱਚ ਨੂੰ ਹੋ ਕੇ ਮਿਸ਼ਰੀ ਬਾਜ਼ਾਰ ਦੇ ਵਿੱਚ ਨੂੰ ਹੋ ਕੇ ਗੁੜ ਮੰਡੀ ਨੂੰ ਵਾਪਸੀ ਹੋ ਕੇ ਬਰਤਨ ਬਾਜ਼ਾਰ, ਕਿਲ੍ਹਾ ਚੌਂਕ, ਬਜਾਜਾ ਬਾਜ਼ਾਰ, ਅਦਾਲਤ ਬਾਜ਼ਾਰ ਔਰ ਅਨਾਰਦਾਨਾ ਚੌਂਕ ਤੋਂ ਜੋੜੀਆਂ ਭੱਠੀਆਂ ਨੂੰ ਜਿਹੜਾ ਹੈ ਇਹ ਸ਼ੋਭਾ ਯਾਤਰਾ ਨੂੰ ਮੋੜਾਂਗੇ। ਉਸ ਤੋਂ ਬਾਅਦ ਜੋੜੀਆਂ ਭੱਠੀਆਂ ਤੋਂ ਸ਼ਨੀ ਮੰਦਰ ਵਾਲੀ ਗਲੀ ਦੇ ਵਿੱਚ ਨੂੰ ਹੋ ਕੇ ਤਰਵੈ ਪੁਰਾ ਨੂੰ ਹੋ ਕੇ ਸ਼ੇਰਾਂ ਵਾਲਾ ਗੇਟ ਨੂੰ ਹੋ ਕੇ ਵਾਪਸ ਮਹਾਕਾਲੀ ਮੰਦਰ ਆ ਕੇ ਸੰਪੰਨ ਹੋਏਗੀ। ਉਸ ਤੋਂ ਬਾਅਦ ਪੂਰੀ ਵਿਧੀ ਵਿਧਾਨ ਦੇ ਨਾਲ ਜਿਹੜੀ ਹੈ ਮੂਰਤੀ ਦੀ ਸਥਾਪਨਾ ਸੰਤ ਸਮਾਜ ਦੁਆਰਾ ਕੀਤੀ ਜਾਏਗੀ।
ਇਹ ਪੂਰੇ ਇਹ ਸਿੰਪਲ ਤਰੀਕੇ ਨਾਲ ਕੱਢੀ ਜਾ ਰਹੀ ਹੈ ਜਾਂ ਬੈਂਡ ਬਾਜੇ ਜਾਂ ਕੋਈ ਢੋਲ ਤਮਾਸ਼ੇ ਨਾਲ?
ਬਿਲਕੁਲ ਬੈਂਡ ਬਾਜੇ ਵੀ ਹੋਣਗੇ ਕਿ ਸੰਤ ਸਮਾਜ ਹਮੇਸ਼ਾ ਅਮਰ ਹੋ ਜਾਇਆ ਕਰਦੇ ਹੁੰਦੇ ਆ, ਇਸ ਕਰਕੇ ਇਹਨਾਂ ਦਾ ਕੋਈ ਸ਼ੋਕ ਨਹੀਂ ਮਨਾਇਆ ਜਾਂਦਾ। ਇਸ ਕਰਕੇ ਪੂਰੀ ਧੂਮਧਾਮ ਦੇ ਨਾਲ ਜਿਹੜੀ ਹੈ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲੇਗੀ।
ਇਹ ਸ਼ੋਭਾ ਯਾਤਰਾ 'ਚ ਬਾਬਾ ਜੀ ਦੀ ਮੂਰਤੀ ਦਾ ਵੀ ਉਹ ਹੋਏਗਾ ਜੀ?
ਬਿਲਕੁਲ ਸ਼ੋਭਾ ਯਾਤਰਾ ਦੇ ਵਿੱਚ ਜਿਹੜੀ ਮੂਰਤੀ ਹੈਗੀ ਜੈਪੁਰ ਤੋਂ ਜਿਹੜੀ ਹੈ ਮੂਰਤੀ ਤਿਆਰ ਹੋ ਚੁੱਕੀ ਹੈ, ਬਹੁਤ ਜਲਦੀ ਪਟਿਆਲੇ ਪਹੁੰਚ ਜਾਏਗੀ। ਉਹ
ਕਿੰਨੀ ਕੁ ਵੱਡੀ ਹੈ ਜੀ ਮੂਰਤੀ ਬਾਬਾ ਜੀ ਦੀ?
ਉਹ ਮੂਰਤੀ ਜਿਹੜੀ ਹੈ ਸਾਢੇ ਤਿੰਨ ਫੁੱਟ ਜਿਹੜੀ ਉਹਦੀ ਉਚਾਈ ਹੋਏਗੀ ਔਰ ਜਿਹੜਾ ਸਿੰਘਾਸਨ ਲਗਾ ਕੇ ਪੰਜ ਕੁ ਫੁੱਟ ਜਿਹੜੀ ਹੈ ਮੂਰਤੀ ਦੀ ਟੋਟਲ ਉਚਾਈ ਜਿਹੜੀ ਹੈ ਉਹ ਦੇਖਣ ਨੂੰ ਮਿਲੇਗੀ। ਔਰ ਸ਼ਿਵ ਸ਼ਕਤੀ ਸੇਵਾ ਦਲ ਲੰਗਰ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਮੂਰਤੀ ਦੀ ਜਗ੍ਹਾ 'ਤੇ ਜਿੱਥੇ ਲਗਾਇਆ ਜਾਣਾ ਉਹਦਾ ਨਿਰਮਾਣ ਬਿਲਕੁਲ ਸ਼ੁਰੂ ਹੋ ਚੁੱਕਿਆ ਹੈ ਔਰ ਜਲਦੀ ਮੂਰਤੀ ਜਿਹੜੀ ਹੈ ਪਟਿਆਲੇ ਪਹੁੰਚ ਜਾਏਗੀ।
ਸ਼ਹਿਰ ਵਾਸੀਆਂ ਨੂੰ ਕੁਛ ਕਹਿਣਾ ਚਾਹੁੰਦੇ ਹੋ ਸ਼ੋਭਾ ਯਾਤਰਾ ਵਾਸਤੇ?
ਸ਼ਹਿਰ ਵਾਸੀਆਂ ਨੂੰ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖਤ ਵੱਲੋਂ ਇਹੀ ਅਪੀਲ ਹੈ ਕਿ ਜਦ ਮੂਰਤੀ ਆਪਣੇ ਬਾਜ਼ਾਰ ਦੇ ਵਿੱਚ ਆਉਂਦੀ ਹੈ, ਇੱਕ ਸੰਤ ਸਮਾਜ ਜਿਹੜੇ ਹੈ ਹਰੀਗਿਰੀ ਜੀ ਮਹਾਰਾਜ ਖੁਦ ਜੂਨਾ ਅਖਾੜੇ ਦੇ ਸੰਰਕਸ਼ਕ ਨੇ, ਉਹ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਣਗੇ। ਸਾਰੇ ਸ਼ਹਿਰ ਵਾਸੀਆਂ ਨੂੰ ਨਿਵੇਦਨ ਹੈ ਕਿ ਸੰਤ ਸਮਾਜ ਦਾ ਜਿਹੜਾ ਹੈ ਵਧੀਆ ਸਵਾਗਤ ਕਰਨ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਮਾਤਾ ਦੀ।